ਅੱਜ ਪਹਿਲੇ ਦਿਨ ਹੀ ਭਾਰਤ ਦੀ ਸੰਸਦ ਦੇ ਵਿੱਚ ਵੱਡਾ ਹੰਗਾਮਾ ਹੋਇਆ, ਵੱਡਾ ਡਰਾਮਾ ਹੋਇਆ ਔਰ ਮੋਦੀ ਸਾਹਿਬ ਕੁਝ ਟਾਈਮ ਦੇ ਵਿੱਚ ਹੀ ਸੰਸਦ ਛੱਡ ਕੇ ਚਲੇ ਗਏ। ਅੱਜ ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ, ਪੰਜਾਂ ਦੀ ਪੂਰੀ ਜਾਣਕਾਰੀ ਦਿੰਨੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕੀਮਤੀ ਕਮੈਂਟ ਹਰ ਖਬਰ ਬਾਰੇ ਜ਼ਰੂਰ ਲਿਖਿਓ ਤੇ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰਕੇ ਜਿਹੜਾ ਬੈਲ ਵਾਲਾ ਬਟਨ ਹੈ, ਘੰਟੀ ਵਾਲਾ ਬਟਨ ਹੈ, ਉਸ ਨੂੰ ਜ਼ਰੂਰ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਕੀਮਤੀ ਜਾਣਕਾਰੀਆਂ ਸਭ ਤੋਂ ਪਹਿਲਾਂ ਪਹੁੰਚਦੀਆਂ ਰਹਿਣ। ਮਿੱਤਰੋ, ਅੱਜ ਪਹਿਲੇ ਦਿਨ ਹੀ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਬਹੁਤ ਵੱਡਾ ਹੰਗਾਮਾ ਹੋਇਆ, ਬਹੁਤ ਵੱਡਾ ਡਰਾਮਾ ਹੋਇਆ। ਅੱਜ ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ, ਪੰਜਾਂ ਦੀ ਪੂਰੀ ਜਾਣਕਾਰੀ ਦਿੰਨੇ ਆ। ਤੁਸੀਂ ਵੀ ਆਪਣਾ ਕੀਮਤੀ ਕਮੈਂਟ, ਕੀਮਤੀ ਵਿਚਾਰ ਜ਼ਰੂਰ ਲਿਖਿਓ ਤੇ ਮਿੱਤਰ ਪਿਆਰਿਓ, ਇਸ ਲਾਈਵ ਦੇ ਵਿੱਚ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਵੋ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਕੀਮਤੀ ਜਾਣਕਾਰੀਆਂ ਸਭ ਤੋਂ ਪਹਿਲਾਂ ਪਹੁੰਚਦੀਆਂ ਰਹਿਣ। ਅੱਜ ਪਹਿਲੀ ਵੱਡੀ ਖਬਰ ਹੈ ਕਿ ਭਾਰਤ ਦੀ ਪਾਰਲੀਮੈਂਟ ਦਾ, ਸੰਸਦ ਦਾ ਅੱਜ ਸੈਸ਼ਨ ਸ਼ੁਰੂ ਹੋਇਆ। ਅੱਜ ਇੱਕੀ ਜੁਲਾਈ ਤੋਂ ਲੈ ਕੇ ਤੇ ਇੱਕੀ ਅਗਸਤ ਤੱਕ ਇੱਕ ਮਹੀਨਾ ਭਾਰਤ ਦੀ ਪਾਰਲੀਮੈਂਟ, ਭਾਰਤ ਦੀ ਸੰਸਦ ਚੱਲਣੀ ਹੈ, ਜਿਹਦੇ ਵਿੱਚ ਵੱਡੀਆਂ ਬਹਿਸਾਂ ਹੋਣੀਆਂ ਨੇ। ਔਰ ਅੱਜ ਪਹਿਲੇ ਦਿਨ ਹੀ ਬਹੁਤ ਵੱਡਾ ਹੰਗਾਮਾ ਭਾਰਤ ਦੀ ਸੰਸਦ ਦੇ ਵਿੱਚ ਹੋਇਆ, ਬਹੁਤ ਵੱਡਾ ਡਰਾਮਾ ਹੋਇਆ ਔਰ ਅੱਜ ਪਹਿਲੇ ਦਿਨ ਭਾਰਤ ਦੀ ਸੰਸਦ ਚਾਰ ਵਜੇ ਤੱਕ ਤਿੰਨ ਵਾਰ ਬੰਦ ਕਰਨੀ ਪਈ ਹੈ, ਰੋਕਣੀ ਪਈ ਹੈ, ਕਿਉਂਕਿ ਹੰਗਾਮਾ ਹੀ ਇੰਨਾ ਵੱਡਾ ਹੋ ਰਿਹਾ ਸੀ। ਅੱਜ ਸਭ ਤੋਂ ਪਹਿਲਾਂ ਨਰਿੰਦਰ ਮੋਦੀ ਸਾਹਿਬ ਆਪਣਾ ਭਾਸ਼ਣ ਦਿੰਦੇ ਨੇ। ਉਹ ਭਾਸ਼ਣ ਦੇ ਵਿੱਚ ਵੱਡੀਆਂ ਵੱਡੀਆਂ ਆਪਣੀ ਸਰਕਾਰ ਦੀਆਂ ਤਾਰੀਫਾਂ ਕਰਦੇ ਨੇ। ਉਸ ਤੋਂ ਬਾਅਦ ਫਿਰ ਅੱਜ ਨਰਿੰਦਰ ਮੋਦੀ ਸਾਹਿਬ ਦੇ ਭਾਸ਼ਣ ਤੋਂ ਬਾਅਦ ਰਾਹੁਲ ਗਾਂਧੀ ਤੇ ਕਾਂਗਰਸ ਜਦ ਸਵਾਲ ਲੈ ਕੇ ਆਉਂਦੀ ਹੈ, ਜਦ ਇੰਡੀਆ ਗੱਠਜੋੜ ਸਵਾਲਾਂ ਦੀ ਬੁਛਾੜ ਕਰਦਾ ਹੈ, ਤਾਂ ਫਿਰ ਕੁਝ ਟਾਈਮ 'ਚ ਹੀ ਮੋਦੀ ਸਾਹਿਬ ਸੰਸਦ ਛੱਡ ਕੇ, ਪਾਰਲੀਮੈਂਟ ਛੱਡ ਕੇ ਉੱਥੋਂ ਨਿਕਲ ਜਾਂਦੇ ਨੇ। ਫਿਰ ਸਵਾਲਾਂ ਦੀ ਝੜੀ ਸ਼ੁਰੂ ਹੁੰਦੀ ਹੈ ਤੇ ਕੰਗਣਾ ਰਣੌਤ ਨੇ ਵੀ ਅੱਜ ਫੇਰ ਮੋਦੀ ਸਾਹਿਬ ਦੀਆਂ ਰੱਜ ਕੇ ਤਾਰੀਫਾਂ ਕੀਤੀਆਂ ਨੇ। ਕੀ ਹੋਈ ਪੂਰੀ ਕਾਰਵਾਈ? ਇਸ ਤਰ੍ਹਾਂ ਹੋਇਆ ਕਿ ਅੱਜ ਸਭ ਤੋਂ ਪਹਿਲਾਂ ਜਦੋਂ ਸੰਸਦ ਸ਼ੁਰੂ ਹੋਈ ਤਾਂ ਨਰਿੰਦਰ ਮੋਦੀ ਸਾਹਿਬ ਨੇ ਜਿਹੜਾ ਮੁੱਢਲਾ ਭਾਸ਼ਣ ਦਿੱਤਾ, ਉਹਦੇ ਵਿੱਚ ਆਪਣੀਆਂ ਤੇ ਆਪਣੀ ਸਰਕਾਰ ਦੀਆਂ ਤਾਰੀਫਾਂ ਕੀਤੀਆਂ। ਨਰਿੰਦਰ ਮੋਦੀ ਸਾਹਿਬ ਨੇ ਕਿਹਾ ਕਿ ਭਾਰਤ ਦੇ ਵਿੱਚ ਅਸੀਂ ਆਪਰੇਸ਼ਨ ਸੰਧੂਰ ਜਿਹੜਾ ਚਲਾਇਆ ਸੀਗਾ, ਉਹਦੇ ਤਹਿਤ ਅਸੀਂ ਬਹੁਤ ਵੱਡੀ ਪ੍ਰਾਪਤੀ ਕੀਤੀ ਹੈ। ਨਰਿੰਦਰ ਮੋਦੀ ਨੇ ਕਿਹਾ ਕਿ ਸਿਰਫ ਬਾਈ ਮਿੰਟ ਦੇ ਵਿੱਚ ਹੀ ਅਸੀਂ ਦੁਸ਼ਮਣਾਂ ਨੂੰ ਧੂਲ ਚਟਾ ਦਿੱਤੀ, ਬਾਈ ਮਿੰਟ ਦੇ ਵਿੱਚ ਹੀ ਪੂਰੀ ਦੁਨੀਆ ਨੂੰ ਅਸੀਂ ਦਿਖਾ ਦਿੱਤਾ ਸੀ ਜਿਹੜਾ ਭਾਰਤ ਪਾਕਿਸਤਾਨ ਦਾ ਟਕਰਾਅ ਹੋਇਆ। ਮੋਦੀ ਸਾਹਿਬ ਕਹਿੰਦੇ ਕਿ ਪੂਰੀ ਦੁਨੀਆ ਸਾਡੀ ਤਾਕਤ ਦੇਖ ਕੇ ਹੈਰਾਨ ਰਹਿ ਗਈ ਹੈ। ਔਰ ਦੂਜੇ ਪਾਸੇ ਉਸ ਤੋਂ ਬਾਅਦ ਜਦੋਂ ਸੰਸਦ ਸ਼ੁਰੂ ਹੋਈ ਤਾਂ ਵਿਰੋਧੀ ਧਿਰ ਕਾਂਗਰਸ ਤੇ ਇੰਡੀਆ ਗੱਠਜੋੜ ਉਹ ਸਾਰੇ ਇਕੱਠੇ ਹੋ ਕੇ ਆਏ ਸੀ। ਜਿਹੜਾ ਇਹ ਕਿਹਾ ਜਾ ਰਿਹਾ ਸੀ ਕਿ ਇੰਡੀਆ ਗੱਠਜੋੜ ਹੁਣ ਟੁੱਟ ਚੁੱਕਾ ਹੈ, ਉਹਦੇ ਉਲਟ ਅੱਜ ਤਸਵੀਰ ਨਜ਼ਰ ਆਈ। ਕਾਂਗਰਸ, ਅਖਿਲੇਸ਼ ਯਾਦਵ ਦੀ ਪਾਰਟੀ ਤੇ ਹੋਰ ਸਾਰੀਆਂ ਪਾਰਟੀਆਂ ਹੱਥਾਂ 'ਚ ਤਖਤੀਆਂ ਲੈ ਕੇ ਤੇ ਵੱਡੇ ਸਵਾਲ ਲੈ ਕੇ ਪਾਰਲੀਮੈਂਟ 'ਚ ਆਈਆਂ। ਜਦੋਂ ਸਭ ਤੋਂ ਪਹਿਲਾਂ ਕਾਂਗਰਸ ਨੇ ਸਵਾਲ ਸ਼ੁਰੂ ਕੀਤੇ ਤਾਂ ਉਸ ਤੋਂ ਬਾਅਦ ਪਾਰਲੀਮੈਂਟ 'ਚ ਵੱਡਾ ਹੰਗਾਮਾ ਹੋ ਗਿਆ, ਵੱਡਾ ਰੌਲਾ ਪੈ ਗਿਆ ਤੇ ਫਿਰ ਜਿਹੜੇ ਸਪੀਕਰ ਓਮ ਬਿਰਲਾ ਸਾਹਿਬ ਹੈ ਸੰਸਦ ਦੇ, ਉਹਨਾਂ ਨੇ ਸੰਸਦ ਇੱਕ ਵਾਰ ਰੋਕ ਦਿੱਤੀ, ਬੰਦ ਕਰ ਦਿੱਤੀ, ਸਥਗਿਤ ਕਰ ਦਿੱਤੀ ਔਰ ਫਿਰ ਕਾਫੀ ਟਾਈਮ ਬਾਅਦ ਦੁਬਾਰਾ ਸੰਸਦ ਦੀ ਕਾਰਵਾਈ ਚੱਲੀ। ਰੌਲਾ ਪਿਆ ਕਿੱਥੋਂ? ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ, ਉਹਨਾਂ ਨੇ ਪਾਰਲੀਮੈਂਟ 'ਚ ਆ ਕੇ ਕਿਹਾ, ਉਹ ਕਹਿੰਦੇ ਦੇਖੋ ਆਪਰੇਸ਼ਨ ਸਿੰਦੂਰ ਮੋਦੀ ਸਾਹਿਬ ਕਹਿੰਦੇ ਚਲਾਇਆ, ਉਹ ਕਹਿੰਦੇ ਵੀ ਅਸੀਂ ਪੂਰਾ ਸਾਥ ਦਿੱਤਾ ਵਿਰੋਧੀ ਪਾਰਟੀਆਂ ਨੇ, ਪਰ ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਕੀਤਾ ਸੀ ਉਹ ਅੱਤਵਾਦੀ ਨਾ ਫੜੇ ਗਏ, ਨਾ ਮਾਰੇ ਗਏ, ਨਾ ਉਹਨਾਂ ਤੇ ਕੋਈ ਕਾਰਵਾਈ ਹੋਈ, ਨਾ ਅੱਜ ਤੱਕ ਉਹਨਾਂ ਦਾ ਕੋਈ ਥਹੁ ਪਤਾ ਲੱਗਾ। ਇਹਦੇ ਬਾਰੇ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਉਹ ਕਿੱਧਰ ਗਏ? ਇਹ ਸਵਾਲ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਜਦ ਕੀਤਾ ਤਾਂ ਰੌਲਾ ਪੈ ਗਿਆ। ਦੂਜੇ ਪਾਸੇ ਫਿਰ ਕਾਂਗਰਸ ਦੇ ਪ੍ਰਧਾਨ ਨੇ ਸਵਾਲ ਖੜਾ ਕੀਤਾ, ਉਹ ਕਹਿੰਦੇ ਵੀ ਅਮਰੀਕਾ ਦਾ ਰਾਸ਼ਟਰਪਤੀ ਕਹਿੰਦਾ ਕਿ ਜੰਗ ਮੈਂ ਰੁਕਵਾਈ ਹੈ, ਮੇਰੇ ਕਹਿਣ ਤੇ ਰੁਕੀ ਹੈ, ਮੇਰੀ ਹਦਾਇਤ ਤੇ ਰੁਕੀ ਹੈ, ਤਾਂ ਮੋਦੀ ਸਾਹਿਬ ਇਹਦਾ ਸਪਸ਼ਟੀਕਰਨ ਦੇਣ ਕਿ ਕੀ ਅਮਰੀਕਾ ਦੇ ਕਹਿਣ ਤੇ ਤੁਸੀਂ ਜੰਗ ਰੋਕੀ ਹੈ? ਜਦੋਂ ਇਹ ਦੋ ਸਵਾਲ ਖੜੇ ਕੀਤੇ ਗਏ ਮੋਦੀ ਸਰਕਾਰ ਤੇ, ਤਾਂ ਫਿਰ ਦੂਜੇ ਪਾਸਿਓਂ ਬੀਜੇਪੀ ਦੇ ਜਿਹੜੇ ਐਮਪੀ ਸੀ ਉਹਨਾਂ ਨੇ ਰੌਲਾ ਪਾ ਲਿਆ। ਰੌਲਾ ਲੋਕ ਸਭਾ ਦੇ ਵਿੱਚ ਵੀ ਪਿਆ, ਰੌਲਾ ਰਾਜ ਸਭਾ ਦੇ ਵਿੱਚ ਵੀ ਪਿਆ, ਤਾਂ ਰੌਲਾ ਪੈ ਗਿਆ। ਜਵਾਬ ਕੋਈ ਹੈ ਨਹੀਂ ਗੇ ਤਾਂ ਰੌਲਾ ਪੈਣਾ ਹੀ ਸੀ। ਦੂਜੇ ਪਾਸੇ ਜਿਹੜੇ ਸਪੀਕਰ ਓਮ ਬਿਰਲਾ ਸਾਹਿਬ ਨੇ ਉਹ ਲਗਾਤਾਰ ਕਹਿੰਦੇ ਰਹੇ ਕਿ ਸਰਕਾਰ ਕੋਲ ਹਰ ਗੱਲ ਦਾ ਜਵਾਬ ਹੈ, ਸਰਕਾਰ ਜਵਾਬ ਦੇਵੇਗੀ, ਸਰਕਾਰ ਜਵਾਬ ਦੇਣਾ ਚਾਹੁੰਦੀ ਹੈ, ਤੁਸੀਂ ਸੁਣੋ। ਪਰ ਇਸ ਰੌਲੇ ਰੱਪੇ ਦੇ ਵਿੱਚ ਜਿਹੜੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਸਵਾਲ ਕੀਤੇ ਗਏ ਸੀ ਉਹ ਸੰਸਦ ਛੱਡ ਕੇ ਨਿਕਲ ਚੁੱਕੇ ਸੀ, ਉਹ ਸੰਸਦ ਛੱਡ ਕੇ ਚਲੇ ਗਏ। ਪਹਿਲਾਂ ਸ਼ਰਧਾਂਜਲੀ ਦਿੱਤੀ ਗਈ ਜਦੋਂ ਸੰਸਦ ਦੇ ਵਿੱਚ ਜਿਹੜੇ ਅਹਿਮਦਾਬਾਦ ਜਹਾਜ਼ ਹਾਦਸੇ 'ਚ ਮਾਰੇ ਗਏ ਲੋਕ ਸੀ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਉਦੋਂ ਮੋਦੀ ਸਾਹਿਬ ਸੰਸਦ ਦੇ ਵਿੱਚ ਮੌਜੂਦ ਸੀ। ਪਰ ਜਦੋਂ ਹੀ ਸਵਾਲਾਂ ਦੀ ਬਾਛੜ ਹੋਈ, ਜਦੋਂ ਹੀ ਸਵਾਲ ਆਏ ਤਾਂ ਮੋਦੀ ਸਾਹਿਬ ਸੰਸਦ ਦੇ ਵਿੱਚੋਂ ਗਾਇਬ ਹੋ ਗਏ ਤੇ ਦੁਬਾਰਾ ਸੰਸਦ ਦੇ ਵਿੱਚ ਹਾਜ਼ਰ ਨਹੀਂ ਹੋਏ। ਰਾਹੁਲ ਗਾਂਧੀ ਨੇ ਮੀਡੀਆ ਦੇ ਸਾਹਮਣੇ ਠੋਕ ਵਜਾ ਕੇ ਕਿਹਾ, ਉਹ ਕਹਿੰਦਾ ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਜਾ ਰਹੇ। ਰਾਹੁਲ ਗਾਂਧੀ ਕਹਿੰਦਾ ਕਿ ਮੈਂ ਵਿਰੋਧੀ ਧਿਰ ਦਾ ਨੇਤਾ ਹਾਂ, ਪਰ ਮੈਨੂੰ ਪਾਰਲੀਮੈਂਟ ਦੇ ਵਿੱਚ ਬੋਲਣ ਨਹੀਂ ਦਿੱਤਾ ਜਾ ਰਿਹਾ, ਮੇਰੀ ਆਵਾਜ਼ ਕੱਟ ਦਿੱਤੀ ਜਾਂਦੀ ਹੈ, ਮੇਰਾ ਮਾਈਕ ਬੰਦ ਕਰ ਦਿੱਤਾ ਜਾਂਦਾ ਹੈ, ਮੇਰੇ ਸਵਾਲ ਲੋਕਾਂ ਸਾਹਮਣੇ ਨਹੀਂ ਆਉਣ ਦਿੱਤੇ ਜਾ ਰਹੇ। ਰਾਹੁਲ ਗਾਂਧੀ ਨੇ ਕਿਹਾ, ਕਹਿੰਦਾ ਇੱਕ ਪਾਸੇ ਕਹਿੰਦੇ ਨੇ ਕਿ ਅਸੀਂ ਚਰਚਾ ਕਰਨ ਲਈ ਤਿਆਰ ਹਾਂ, ਸਾਡੇ ਕੋਲ ਹਰ ਸਵਾਲ ਦਾ ਜਵਾਬ ਹੈ, ਤਾਂ ਰਾਹੁਲ ਗਾਂਧੀ ਕਹਿੰਦਾ ਫਿਰ ਸਾਨੂੰ ਸਵਾਲ ਕਰਨ ਕਿਉਂ ਨਹੀਂ ਦਿੱਤੇ ਜਾ ਰਹੇ, ਫਿਰ ਇਹ ਸੰਸਦ ਬੰਦ ਕਿਉਂ ਕਰ ਦਿੰਦੇ ਆ ਜਦੋਂ ਅਸੀਂ ਸਵਾਲ ਕਰਦੇ ਆ? ਤਾਂ ਦੂਜੇ ਪਾਸੇ ਜਿਹੜੀ ਰਾਹੁਲ ਗਾਂਧੀ ਦੀ ਭੈਣ ਜਿਹੜੀ ਪ੍ਰਿਯੰਕਾ ਗਾਂਧੀ, ਉਹ ਵੀ ਐਮਪੀ ਹੈ ਸੰਸਦ ਦੇ ਵਿੱਚ, ਉਹਨੇ ਵੀ ਮੀਡੀਆ ਸਾਹਮਣੇ ਆਖਿਆ, ਉਹ ਕਹਿੰਦੀ ਵੀ ਜਿਹੜਾ ਰਾਹੁਲ ਗਾਂਧੀ ਹੈ ਉਹਨੂੰ ਸਵਾਲ ਕਿਉਂ ਨਹੀਂ ਕਰਨ ਦਿੱਤੇ ਜਾ ਰਹੇ, ਉਹਦੇ ਸਵਾਲਾਂ ਦੇ ਜਵਾਬ ਕਿਉਂ ਨਹੀਂ ਦਿੱਤੇ ਜਾ ਰਹੇ? ਤਾਂ ਦੂਜੇ ਪਾਸੇ ਜਿਹੜੀ ਕੰਗਣਾ ਰਣੌਤ ਹੈ, ਉਹ ਜਦੋਂ ਪਾਰਲੀਮੈਂਟ ਗਈ ਅੱਜ, ਤਾਂ ਪਾਰਲੀਮੈਂਟ 'ਚ ਵੜਨ ਤੋਂ ਪਹਿਲਾਂ ਹੀ ਮੀਡੀਆ ਦੇ ਸਾਹਮਣੇ ਉਹਨੇ ਮੋਦੀ ਸਾਹਿਬ ਦੀਆਂ ਰੱਜ ਕੇ ਤਾਰੀਫਾਂ ਕੀਤੀਆਂ ਨੇ, ਉਹਨੇ ਮੋਦੀ ਸਾਹਿਬ ਦੇ ਸੋਹਲੇ ਗਾਏ। ਉਹ ਕਹਿੰਦੀ ਪੂਰੀ ਦੁਨੀਆ ਦੇ ਵਿੱਚ ਮੋਦੀ ਸਾਹਿਬ ਨੂੰ ਵੱਡੇ ਸਨਮਾਨ ਮਿਲ ਰਹੇ ਨੇ ਔਰ ਇਸ ਸੰਸਦ ਦੇ ਵਿੱਚ ਵੀ ਅਸੀਂ ਬਹੁਤ ਵੱਡੇ ਮਸਲੇ ਹੱਲ ਕਰਨੇ ਨੇ। ਇੱਕ ਮਹੀਨਾ ਪਾਰਲੀਮੈਂਟ ਚੱਲਣੀ ਹੈ, ਇੱਕ ਮਹੀਨੇ 'ਚ ਕੀ ਹੋਵੇਗਾ ਜੇ ਪਹਿਲੇ ਦਿਨ ਹੀ ਤਿੰਨ ਚਾਰ ਵਾਰ ਪਾਰਲੀਮੈਂਟ ਰੋਕਣੀ ਪੈ ਗਈ ਕਾਰਵਾਈ? ਹੁਣ ਉੱਥੇ ਹੀ ਜਿਹੜੇ ਅਖਿਲੇਸ਼ ਯਾਦਵ ਨੇ, ਜਿਹੜੇ ਸਮਾਜਵਾਦੀ ਪਾਰਟੀ ਦੇ ਨੇ ਔਰ ਯੂਪੀ ਦੇ ਮੁੱਖ ਮੰਤਰੀ ਵੀ ਉਹ ਰਹੇ ਨੇ, ਉਹ ਇਸ ਟਾਈਮ ਐਮਪੀ ਨੇ ਪਾਰਲੀਮੈਂਟ 'ਚ, ਤਾਂ ਉਹਨਾਂ ਨੇ ਵੀ ਕਈ ਵੱਡੇ ਸਵਾਲਾਂ ਦਾ ਰੌਲਾ ਜਦ ਪਾਇਆ ਤਾਂ ਮੁੱਖ ਰੂਪ ਦੇ ਵਿੱਚ ਅਖਿਲੇਸ਼ ਯਾਦਵ ਨੇ ਕਿਹਾ ਕਿ ਪਚੱਤਰ ਸਾਲ ਦੇ ਹੋ ਰਹੇ ਨੇ ਮੋਦੀ ਸਾਹਿਬ, ਤਾਂ ਇਹਦੇ ਪਚੱਤਰ ਸਾਲ ਹੋਣ ਤੇ ਉਹ ਕੀ ਕਰਨਗੇ? ਕਿਉਂਕਿ ਇੱਕ ਵੱਡਾ ਰੌਲਾ ਦੇਸ਼ ਦੇ ਵਿੱਚ ਪਿਆ ਹੋਇਆ, ਕਿਉਂਕਿ ਪਿਛਲੇ ਦਿਨੀ ਜਿਹੜੇ ਆਰਐਸਐਸ ਦੇ ਮੁਖੀ ਮੋਹਨ ਭਾਗਵਤ ਨੇ, ਉਹਨਾਂ ਨੇ ਕਿਹਾ ਸੀ ਕਿ ਪਚੱਤਰ ਸਾਲ ਜਦੋਂ ਬੰਦੇ ਦੀ ਉਮਰ ਹੋ ਜੇ ਤਾਂ ਉਹਨਾਂ ਨੂੰ ਰਿਟਾਇਰਮੈਂਟ ਲੈ ਲੈਣੀ ਚਾਹੀਦੀ ਆ, ਤੇ ਮੋਦੀ ਸਾਹਿਬ ਨੂੰ, ਪ੍ਰਧਾਨ ਮੰਤਰੀ ਸਾਹਿਬ ਨੂੰ ਅਗਲੇ ਮਹੀਨੇ ਦੀ ਸਤਾਰਾਂ ਤਰੀਕ ਨੂੰ ਪਚੱਤਰਵਾਂ ਸਾਲ ਲੱਗ ਜਾਣਾ। ਤਾਂ ਇਹ ਕਿਹਾ ਜਾ ਰਿਹਾ ਕਿ ਮੋਹਨ ਭਾਗਵਤ ਨੇ, ਆਰਐਸਐਸ ਦੇ ਮੁਖੀ ਨੇ, ਮੋਦੀ ਸਾਹਿਬ ਬਾਰੇ ਹੀ ਇਹ ਗੱਲ ਬੋਲੀ ਹੈ। ਹਾਲਾਂਕਿ ਮੋਹਨ ਭਾਗਵਤ ਖੁਦ ਵੀ ਗਿਆਰਾਂ ਸਤੰਬਰ ਨੂੰ ਪਚੱਤਰ ਸਾਲ ਦੇ ਹੋ ਰਹੇ ਨੇ ਤੇ ਉਸ ਤੋਂ ਛੇ ਦਿਨ ਬਾਅਦ ਸਤਾਰਾਂ ਸਤੰਬਰ ਨੂੰ ਮੋਦੀ ਸਾਹਿਬ ਜਿਹੜੇ ਨੇ ਉਹ ਪਚੱਤਰ ਸਾਲ ਦੇ ਹੋ ਰਹੇ ਨੇ। ਤਾਂ ਵੱਡਾ ਸਵਾਲ ਇਹ ਆ ਕਿ ਹੁਣ ਮੋਹਨ ਭਾਗਵਤ ਦੇ ਕਹਿਣ ਤੇ ਕੀ ਮੋਦੀ ਸਾਹਿਬ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ, ਕੀ ਉਹ ਕੁਰਸੀ ਛੱਡ ਦੇਣਗੇ? ਪਰ ਇੱਥੇ ਵੀ ਇੱਕ ਵੱਡਾ ਰੌਲਾ ਹੈ। ਕਿਹਾ ਜਾ ਰਿਹਾ ਕਿ ਜਿਹੜੇ ਅਮਿਤ ਸ਼ਾਹ ਵਰਗੇ ਨੇ ਉਹ ਵੀ ਅੰਦਰ ਖਾਤੇ ਜ਼ੋਰ ਲਾ ਰਹੇ ਨੇ ਕਿ ਮੋਦੀ ਸਾਹਿਬ ਕੁਰਸੀ ਛੱਡਣ ਤੇ ਅਸੀਂ ਅੱਗੇ ਆਈਏ। ਭਾਵੇਂ ਕਿ ਅਮਿਤ ਸ਼ਾਹ ਨੇ ਪਿਛਲੇ ਦਿਨੀ ਇਹ ਕਿਹਾ ਕਿ ਭਾਜਪਾ ਪਾਰਟੀ ਦੀ ਨੀਤੀ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਪਚੱਤਰ ਸਾਲ ਤੇ ਬੰਦਾ ਰਿਟਾਇਰ ਹੋ ਜਾਏਗਾ, ਪਰ ਸਭ ਤੋਂ ਵੱਡਾ ਰੌਲਾ ਇਸ ਗੱਲ ਦਾ ਹੈ ਜੋ ਕਿ ਭਾਜਪਾ ਦੇ ਸੀਨੀਅਰ ਨੇਤਾ ਕਹਿ ਰਹੇ ਨੇ, ਬੋਲ ਰਹੇ ਨੇ, ਉਹ ਕਹਿ ਰਹੇ ਨੇ ਕਿ ਮੋਦੀ ਸਾਹਿਬ ਨੇ ਖੁਦ ਇਹ ਨੀਤੀ ਬਣਾਈ ਸੀ, ਇਹ ਰੂਲ ਬਣਾਇਆ ਸੀ, ਜਦੋਂ ਲਾਲ ਕ੍ਰਿਸ਼ਨ ਅਡਵਾਨੀ ਤੇ ਮੁਰਲੀ ਮਨੋਹਰ ਜੋਸ਼ੀ ਵਰਗਿਆਂ ਨੂੰ ਸੱਤਾ ਤੋਂ ਪਾਸੇ ਕੀਤਾ ਸੀ ਤਾਂ ਉਦੋਂ ਇਹੀ ਦਲੀਲ ਦਿੱਤੀ ਸੀ ਕਿ ਇਹ ਹੁਣ ਪਚੱਤਰ ਸਾਲ ਤੋਂ ਉੱਤੇ ਟੱਪ ਗਏ ਨੇ, ਹੁਣ ਇਹ ਸਿੱਧਾ ਸਰਕਾਰ 'ਚ ਨਹੀਂ ਆਉਣਗੇ, ਇਹ ਅਗਵਾਈ ਦੇਣਗੇ ਪਾਸੇ ਬੈਠ ਕੇ। ਤਾਂ ਉਹੀ ਰੂਲ ਅੱਜ ਮੋਦੀ ਸਾਹਿਬ ਤੇ ਲਾਗੂ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਹੁਣ ਸੰਸਦ ਦੇ ਵਿੱਚ ਪਹਿਲਾਂ ਵੀ ਜਦੋਂ ਵੱਡੇ ਸਵਾਲ ਉੱਠਦੇ ਨੇ, ਉਹ ਚਾਹੇ ਕਾਰਪੋਰੇਟ ਘਰਾਣਿਆਂ ਦੇ ਨਾਲ ਸਰਕਾਰ ਦੀ ਨੇੜਤਾ ਨੂੰ ਲੈ ਕੇ ਹੋਣ, ਚਾਹੇ ਵੱਧਦੀ ਮਹਿੰਗਾਈ ਨੂੰ ਲੈ ਕੇ ਹੋਣ, ਚਾਹੇ ਦੇਸ਼ ਦਾ ਸਭ ਕੁਝ ਪ੍ਰਾਈਵੇਟ ਕੰਪਨੀਆਂ ਨੂੰ ਵੇਚੇ ਜਾਣ ਤੇ ਸਵਾਲ ਹੋਣ, ਤਾਂ ਮੋਦੀ ਸਾਹਿਬ ਕਦੇ ਵੀ ਜਵਾਬ ਨਹੀਂ ਦਿੰਦੇ, ਬਲਕਿ ਫਿਰ ਪ੍ਰਧਾਨ ਮੰਤਰੀ ਸਾਹਿਬ ਸੰਸਦ ਦੇ ਵਿੱਚੋਂ ਗੈਰ ਹਾਜ਼ਰ ਹੋ ਜਾਂਦੇ ਨੇ। ਤੇ ਅੱਜ ਵੀ ਇਸੇ ਤਰ੍ਹਾਂ ਹੋਇਆ, ਜਦੋਂ ਵੱਡੇ ਸਵਾਲ ਕੀਤੇ ਗਏ ਸੰਸਦ ਦੇ ਵਿੱਚ, ਜਦੋਂ ਪਾਰਲੀਮੈਂਟ 'ਚ ਇਹ ਪੁੱਛਿਆ ਗਿਆ ਕਿ ਪ੍ਰਧਾਨ ਮੰਤਰੀ ਸਾਹਿਬ ਤੁਸੀਂ ਦੱਸੋ, ਜਿਹੜੇ ਬੰਦਿਆਂ, ਜਿਹੜੇ ਗੰਦੇ ਅੱਤਵਾਦੀਆਂ ਨੇ ਪਹਿਲਗਾਮ ਦੇ ਵਿੱਚ ਹਮਲਾ ਕੀਤਾ ਸੀ, ਉਹ ਫੜੇ ਕਿਉਂ ਨਹੀਂ ਗਏ, ਉਹ ਮਾਰੇ ਕਿਉਂ ਨਹੀਂ ਗਏ? ਤੇ ਦੂਜੇ ਪਾਸੇ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਟਰੰਪ ਹੈ, ਜਿਹੜੀ ਗੱਲ ਉਹ ਕਹਿ ਰਿਹਾ ਹੈ ਕਿ ਯੁੱਧ ਮੈਂ ਰੁਕਵਾਇਆ, ਮੇਰੇ ਕਹਿਣ ਤੇ ਰੁਕਿਆ, ਤਾਂ ਫਿਰ ਕੀ ਉਹ ਸੱਚ ਬੋਲ ਰਿਹਾ ਕਿ ਝੂਠ? ਤਾਂ ਇਹਨਾਂ ਦੋਨਾਂ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਮੋਦੀ ਸਾਹਿਬ ਸੰਸਦ ਦੇ ਵਿੱਚੋਂ ਗਾਇਬ ਹੋ ਗਏ ਤੇ ਦੁਬਾਰਾ ਸੰਸਦ 'ਚ ਗਏ ਨਹੀਂ। ਤੇ ਅੰਦਾਜ਼ਾ ਹੈ ਕਿ ਕੱਲ ਪਰਸੋਂ ਜਿੰਨੇ ਦਿਨ ਸੰਸਦ ਚੱਲੇਗੀ, ਮੋਦੀ ਸਾਹਿਬ ਗੈਰ ਹਾਜ਼ਰ ਰਹਿਣਗੇ, ਕਿਉਂਕਿ ਅੰਦਰੋਂ ਜਾਣਕਾਰੀ ਆ ਰਹੀ ਹੈ ਕਿ ਮੋਦੀ ਸਾਹਿਬ ਵਿਦੇਸ਼ ਜਾ ਰਹੇ ਨੇ। ਇੱਕ ਪਾਸੇ ਭਾਰਤ ਦੀ ਪਾਰਲੀਮੈਂਟ ਚੱਲ ਰਹੀ ਹੈ, ਪਾਰਲੀਮੈਂਟ ਦੇ ਵਿੱਚ ਕਾਰਵਾਈ ਸ਼ੁਰੂ ਹੋ ਗਈ ਹੈ, ਤੇ ਦੂਜੇ ਪਾਸੇ ਪ੍ਰਧਾਨ ਮੰਤਰੀ ਸਾਹਿਬ ਵਿਦੇਸ਼ ਜਾ ਰਹੇ ਨੇ। ਦੱਸੋ, ਵਿਦੇਸ਼ ਜਾਣਾ ਜ਼ਰੂਰੀ ਸੀ ਕਿ ਜਦੋਂ ਹੁਣ ਵੱਡੇ ਸਵਾਲਾਂ ਦੇ ਉੱਪਰ ਬਹਿਸ ਹੋਣੀ ਹੈ ਪਾਰਲੀਮੈਂਟ 'ਚ, ਪਾਰਲੀਮੈਂਟ ਵਾਸਤੇ ਹੀ ਤਾਂ ਪ੍ਰਧਾਨ ਮੰਤਰੀ ਤੇ ਐਮਪੀ ਚੁਣੇ ਜਾਂਦੇ ਨੇ, ਤੇ ਜੇ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਹੀ ਵਿਦੇਸ਼ ਚਲੇ ਜਾਣਾ ਤਾਂ ਫਿਰ ਤੁਸੀਂ ਦੱਸੋ ਫਾਇਦਾ ਕੀ? ਜੇ ਵਿਦੇਸ਼ ਮੋਦੀ ਸਾਹਿਬ ਨੇ ਜਾਣਾ ਸੀ ਤਾਂ ਅੱਗੇ ਪਿੱਛੇ ਬਹੁਤ ਸਮਾਂ ਸੀ, ਉਦੋਂ ਜਾਇਆ ਜਾ ਸਕਦਾ ਸੀ। ਕੋਈ ਜ਼ਰੂਰੀ ਸੀ ਕਿ ਜਦੋਂ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਇਆ ਉਦੋਂ ਹੀ ਵਿਦੇਸ਼ ਜਾਇਆ ਜਾਵੇ? ਹੁਣ ਇਹ ਸਭ ਕੁਝ ਦੇ ਦਰਮਿਆਨ ਰਾਹੁਲ ਗਾਂਧੀ ਨੇ ਸਵਾਲ ਉਠਾਏ ਨੇ। ਉਹ ਕਹਿੰਦਾ ਕਿ ਸਾਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ ਪਾਰਲੀਮੈਂਟ ਦੇ ਵਿੱਚ। ਰਾਹੁਲ ਗਾਂਧੀ ਨੇ ਕਿਹਾ ਕਿ ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਜਾ ਰਹੇ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਕੇ ਦੱਸਿਓ, ਤੁਹਾਨੂੰ ਕੀ ਲੱਗਦਾ ਹੈ ਕਿ ਰਾਹੁਲ ਗਾਂਧੀ ਠੀਕ ਕਹਿ ਰਿਹਾ ਜਾਂ ਰਾਹੁਲ ਗਾਂਧੀ ਗਲਤ ਕਹਿ ਰਿਹਾ? ਪਾਰਟੀ ਬਾਜੀ ਤੋਂ ਬਾਹਰ ਨਿਕਲ ਕੇ ਤੁਸੀਂ ਆਪਣਾ ਕੀਮਤੀ ਕਮੈਂਟ ਜ਼ਰੂਰ ਲਿਖਿਓ। ਹੁਣ ਅਗਲੀ ਵੱਡੀ ਖਬਰ ਹੈ ਕਿ ਇੱਕ ਸਮੁੰਦਰੀ ਜਹਾਜ਼ ਜਿਹਦੇ ਵਿੱਚ ਦੋ ਸੌ ਅੱਸੀ ਯਾਤਰੀ ਸਵਾਰ ਸੀ, ਉਹਨੂੰ ਅਚਾਨਕ ਅੱਗ ਲੱਗ ਗਈ ਹੈ ਤੇ ਕਾਫੀ ਸਾਰੇ ਜਿਹੜੇ ਯਾਤਰੀ ਨੇ ਸਮੁੰਦਰ ਦੇ ਵਿੱਚ ਹੀ ਉਹਨਾਂ ਨੂੰ ਛਾਲਾਂ ਮਾਰਨੀਆਂ ਪਈਆਂ, ਕਈ ਸਾਰਿਆਂ ਦੀ ਮੌਤ ਹੋ ਗਈ ਹੈ। ਔਰ ਇਹ ਘਟਨਾ ਇੰਡੋਨੇਸ਼ੀਆ ਦੇ ਜਿਹੜਾ ਤਾਲੀਸਾ ਟਾਪੂ ਹੈ ਉੱਥੇ ਵਾਪਰੀ ਹੈ ਔਰ ਬੜੀਆਂ ਹੀ ਸਨਸਨੀਖੇਜ਼ ਤੇ ਡਰਾਵਣੀਆਂ ਤਸਵੀਰਾਂ ਉਸ ਟਾਈਮ ਦੀਆਂ ਆ ਰਹੀਆਂ ਜਦੋਂ ਪੂਰੇ ਵੱਡੇ ਸਮੁੰਦਰੀ ਜਹਾਜ਼ ਨੂੰ ਸਮੁੰਦਰ ਦੇ ਵਿੱਚ ਅੱਗ ਲੱਗੀ ਪਈ ਹੈ, ਲੋਕ ਉਹਦੇ ਵਿੱਚੋਂ ਸਮੁੰਦਰ ਦੇ ਵਿੱਚ ਛਾਲਾਂ ਮਾਰ ਰਹੇ ਨੇ ਤੇ ਕਾਫੀ ਸਾਰਿਆਂ ਦੀ ਮੌਤ ਹੋ ਗਈ ਹੈ। ਦੂਜੇ ਪਾਸੇ ਅੱਜ ਇੱਕ ਹੋਰ ਜਹਾਜ਼ ਜਿਹੜਾ ਉਹ ਇੱਕ ਕਾਲਜ ਤੇ ਡਿੱਗ ਪਿਆ ਔਰ ਕਾਲਜ ਦੇ ਵਿਦਿਆਰਥੀਆਂ ਦੇ ਵਿੱਚ ਹਫੜਾ ਦਫੜੀ ਫੈਲ ਗਈ। ਇਹ ਘਟਨਾ ਬੰਗਲਾਦੇਸ਼ 'ਚ ਵਾਪਰੀ। ਇੱਕ ਟ੍ਰੇਨਿੰਗ ਵਾਲਾ ਜਹਾਜ਼ ਸੀ ਜਿਹੜਾ ਫੌਜੀ ਟ੍ਰੇਨਿੰਗ ਵਾਲਾ, ਉਹ ਅਚਾਨਕ ਕ੍ਰੈਸ਼ ਹੋ ਕੇ ਜਹਾਜ਼ ਇੱਕ ਕਾਲਜ ਦੀ ਬਿਲਡਿੰਗ ਤੇ ਡਿੱਗ ਪਿਆ ਤੇ ਉੱਥੇ ਅੱਗ ਲੱਗ ਗਈ ਤੇ ਬਹੁਤ ਵੱਡਾ ਹੰਗਾਮਾ ਹੋਇਆ ਔਰ ਉਹਦਾ ਚਾਲਕ ਜਿਹੜਾ ਉਹਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਭਾਰਤ ਦੇ ਬੰਬੇ ਏਅਰਪੋਰਟ ਤੇ ਵੀ ਅੱਜ ਜਦੋਂ ਇੱਕ ਜਹਾਜ਼ ਰਨਵੇ ਤੇ ਜਾ ਰਿਹਾ ਸੀ ਤਾਂ ਉਹ ਫਿਸਲ ਗਿਆ ਤੇ ਇੱਕ ਵੱਡਾ ਹਾਦਸਾ ਹੋਣੋਂ ਮਸਾਂ ਬਚਿਆ। ਹੁਣ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਉਸ ਮੁੱਦੇ ਤੇ ਵੀ ਅੱਜ ਵੱਡੇ ਸਵਾਲ ਉਠਾਉਣ ਦੀ ਕੋਸ਼ਿਸ਼ ਕੀਤੀ ਜਿਹੜਾ ਇੱਕ ਜਹਾਜ਼ ਭਾਰਤ ਦਾ ਪਿਛਲੇ ਦਿਨੀ ਅਹਿਮਦਾਬਾਦ ਦੇ ਵਿੱਚ ਡਿੱਗਿਆ, ਜਿਹਦੇ ਵਿੱਚ ਪੌਣੇ ਤਿੰਨ ਸੌ ਦੇ ਕਰੀਬ ਲੋਕਾਂ ਦੀ ਮੌਤ ਹੋਈ ਹੈ। ਤਾਂ ਉਹਦੇ ਉੱਪਰ ਜਦੋਂ ਅੱਜ ਸਵਾਲ ਉਠਾਉਣ ਲੱਗੀ ਵਿਰੋਧੀ ਪਾਰਟੀ ਤਾਂ ਉਦੋਂ ਵੀ ਵੱਡਾ ਰੌਲਾ ਪੈ ਗਿਆ ਤੇ ਸੰਸਦ ਰੋਕਣੀ ਪਈ। ਹੁਣ ਤੁਸੀਂ ਕਮੈਂਟ ਲਿਖਿਓ ਕਿ ਸੰਸਦ ਦੀ ਕਾਰਵਾਈ ਰੋਕ ਦੇਣੀ ਚਾਹੀਦੀ ਹੈ? ਜਦੋਂ ਵਿਰੋਧੀ ਧਿਰਾਂ ਸਵਾਲ ਕਰਨ, ਜਦੋਂ ਸਵਾਲ ਆਉਣ ਤਾਂ ਫਿਰ ਜਵਾਬ ਦੇਣੇ ਚਾਹੀਦੇ ਆ ਜਾਂ ਕਾਰਵਾਈ ਰੋਕ ਦੇਣੀ ਚਾਹੀਦੀ ਹੈ? ਤੁਸੀਂ ਆਪਣਾ ਕੀਮਤੀ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।